ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ, ਇੱਥੇ ਨਾ ਅੱਗ ਲਾ ਕੇ ਛੱਡ ਗਏ। ਇਹਦੇ ਉੱਪਰ ਜਾਨਵਰ ਕਿੰਨੇ ਰਹਿਣੇ, ਇਹਨਾਂ ਦੇ ਪੰਛੀ ਕਿੰਨੇ ਰਹਿਣੇ ਆ। ਫੇਰ ਕਹਿਣਗੇ ਸਾਡੀਆਂ ਫਸਲਾਂ ਜੀ ਖਰਾਬ ਹੋ ਗਈਆਂ, ਗੋਲੇ ਪੈ ਗਏ। ਕਿਆ ਅੱਗ ਬੁਝਾਉਣੀ ਨਹੀਂ ਤੀ ਹੈਗੀ ਆ ਉਹਨਾਂ ਨੇ? ਜਿਹੜਾ ਵੀ ਕੋਈ ਇੱਥੇ ਅੱਗ ਲਾ ਕੇ ਗਿਆ, ਉੱਪਰ ਕਿੰਨੇ ਜਾਨਵਰ ਰਹਿੰਦੇ। ਕੋਇਲ ਨੇ ਉੱਪਰ ਆਲ੍ਹਣਾ ਪਾਇਆ ਹੋਇਆ ਨਾ ਦਰਖਤਾਂ ਦੇ, ਹੋਰ ਵੀ ਕਾਫੀ ਪੰਛੀ ਰਹਿੰਦੇ ਨੇ ਦਰਖਤਾਂ ਪਰ। ਅੱਗ ਲਾਈ, ਅੱਗ ਲਾ ਕੇ ਇਹ ਛੱਡ ਗਏ। ਲਓ ਦੇਖ ਲਓ, ਸਿਰੇ ਤੱਕ ਨਾ ਇਹ ਅੱਗ, ਇਹ ਦਰਖਤਾਂ ਵਿੱਚ ਅੱਗ ਮੱਚ ਰਹੀ ਹੈ। ਇਹ ਆਹ ਬੇਵਕੂਫੀ ਨਹੀਂ ਹੋ ਰਹੀ, ਇਹਨੂੰ ਕਿਆ ਕਹੋਗੇ? ਫੇਰ ਧਾਹਾਂ ਮਾਰਨਗੇ, ਰੋਣਗੇ ਜੀ, ਸਾਡੇ ਜੀ ਗੜੇ ਪੈ ਗਏ, ਸਾਡੀ ਤਾਂ ਜੀ ਫਸਲ ਖਰਾਬ ਹੋ ਗਈ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਹੁਣ ਜਿਹੜੇ ਪੰਛੀ ਨਾ ਦਰਖਤਾਂ ਪਰ ਰਹਿੰਦੇ ਆ, ਜਾਨਵਰ ਰਹਿੰਦੇ ਆ, ਜਿਹਨਾਂ ਦੇ ਆਲ੍ਹਣੇ ਪਏ ਵੇ ਆ, ਹੋਰ ਜੀਵ ਜੰਤੂ ਕਿੰਨੇ ਆ ਜਿਹੜੇ ਵਿਚਾਰੇ, ਇਹਨੂੰ ਅੱਗ ਲੱਗ ਜਾਣੀ ਆ ਉਹ ਥੱਲੇ ਤੇ। ਆਹ ਆਹ ਦੇਖ ਲਓ ਕਿੰਨੀ ਅੱਗ ਮੱਚ ਰਹੀ ਆ। ਇਹ ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅੱਗ ਨੂੰ ਬੁਝਾ ਕੇ ਜਾਣ ਇਹ? ਆਹ ਲੈ ਦੇਖ ਲਓ ਉੱਪਰ ਕਿੰਨੇ ਆ। ਉੱਪਰ ਕੋਇਲ ਤੁਸੀਂ ਸੁਣ ਰਹੇ ਆ, ਕੋਇਲ ਆ ਜਿਹੜੀ ਵਿਚਾਰੀ ਉਹ ਰੌਲਾ ਪਾ ਰਹੀ ਆ। ਦੇਖ ਲਓ ਕਿਵੇਂ ਕੋਇਲ ਰੌਲਾ ਪਾ ਰਹੀ ਹੈ, ਧੂੰਆਂ ਜਿਹੜਾ ਉੱਪਰ ਜਾ ਰਿਹਾ। ਉੱਪਰ ਆਲ੍ਹਣੇ ਕਾਫੀ ਬਣਾਏ ਹੋਏ ਪੰਛੀਆਂ ਨੇ ਇਹਨਾਂ ਦਰਖਤਾਂ ਦੇ। ਅੱਗ ਲਾਈ, ਅੱਗ ਲਾ ਕੇ ਇੱਥੇ ਤੇ ਭੱਜ ਗਏ। ਮੁੜ ਕੇ ਅੱਗ ਬੁਝਾਉਣੀ ਨਹੀਂ ਹੈਗੀ। ਇਹ ਕੌਣ ਬੁਝਾਊਗਾ ਇਹਨੂੰ ਆ ਕੇ ਅੱਗ ਨੂੰ? ਇਹ ਸਿਰੇ ਤੱਕ ਅੱਗ ਇੱਕਣੀ ਲੱਗੀ ਵੀ ਹੈ। ਇਹ ਦਰਖਤ ਵੀ ਖਰਾਬ ਹੋ ਰਹੇ ਆ, ਪੰਛੀਆਂ ਦੇ ਵੀ ਆਲ੍ਹਣੇ ਵਗੈਰਾ ਜਲ ਰਹੇ ਆ ਇਹਦੇ ਨਾਲ। ਇਹ ਦੱਸੋ ਭਾਈ, ਇਹਨੂੰ ਕੌਣ ਬੁਝਾਉਂਦਾ ਅੱਗ ਨੂੰ? ਇਹਨੂੰ ਕੌਣ ਇਹਦਾ ਜ਼ਿੰਮੇਵਾਰ ਹੈ? ਫੇਰ ਦੋਸ਼ ਨਾ ਉੱਪਰ ਕੁਦਰਤ ਨੂੰ ਦੇਈ ਜਾਣਾ। ਉਹ ਗਾਹਾਂ ਚੱਲ ਕੇ ਵੀ ਅੱਗ ਨਾ ਇੱਕੋ ਗਾਹਾਂ ਵੀ ਇੱਕਣ ਹੀ ਲੱਗੀ ਵੀ ਆ। ਇਹ ਅੱਗ ਲਾਈ, ਲੰਘ ਗਏ। ਲਓ ਤੁਸੀਂ ਦੇਖ ਸਕਦੇ ਆ ਕਿੱਡਾ ਭਾਰੀ ਨੁਕਸਾਨ ਜਿਹੜਾ ਇੱਥੇ ਹੋ ਰਿਹਾ, ਜਾਨਵਰਾਂ ਦਾ ਹੋ ਰਿਹਾ ਹੈ। ਹੋਰ ਪੰਛੀ ਕਿੰਨੇ ਰਹਿੰਦੇ ਇਹਨਾਂ ਦਰਖਤਾਂ ਦੇ ਉੱਪਰ, ਸੰਘਣੀ ਜਗ੍ਹਾ ਬਿਲਕੁਲ ਇਹ। ਇਹ ਆ ਸਾਡੇ ਇੱਥੇ ਹਾਲ ਇਹਨਾਂ ਲੋਕਾਂ ਦਾ, ਅੱਗ ਲਾ ਕੇ ਭੱਜ ਜਾਂਦੇ ਆ। ਤੁਸੀਂ ਕੋਇਲ ਦੇਖ ਲਓ ਕਿੰਨਾ ਰੌਲਾ ਪਾ ਰਹੀ ਆ ਇਹਦੇ। ਆਪਣੇ ਵਿਚਾਰ ਦੇਣੇ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਹੋਰ ਨੂੰ ਵੀ ਅਕਲ ਆਵੇ, ਇੱਕਣਾ ਨਾ ਕੋਈ ਕਰਕੇ ਭੱਜੇ। ਅਗਲੇ ਅਕਲ ਆਉਣੀ ਚਾਹੀਦੀ ਆ ਕੰਮ ਕਰਨ ਦੀ। ਦੇਖ ਲਓ ਕਿਵੇਂ ਕੋਇਲ ਰੌਲਾ ਪਾ ਰਹੀ ਹੈ। ਇਹ ਦਰਖਤਾਂ ਪਰ ਬੜੇ ਪੰਛੀ ਰਹਿੰਦੇ ਆ, ਆਲ੍ਹਣੇ ਉਹਨੇ ਬਹੁਤ ਪਾਏ ਪਏ ਆ ਇੱਥੇ, ਸੰਘਣੀ ਜਗ੍ਹਾ ਨਾ। ਆਹ ਦੇਖ ਲਓ, ਇਹਦੇ ਉੱਪਰ ਵੀ ਕਾਫੀ ਪੰਛੀ ਜਿਹੜੇ ਰਹਿੰਦੇ ਆ। ਉਹ ਸਾਹਮਣੇ ਆਲ੍ਹਣੇ ਪਾਏ ਪਏ ਆ ਦਰਖਤਾਂ ਨੇ ਉੱਪਰ ਪੰਛੀਆਂ ਨੇ ਸਾਰਿਆਂ ਨੇ। ਇਹ ਆ ਸਾਡੇ ਕਿਸਾਨਾਂ ਦਾ ਇੱਥੇ ਹਾਲ। ਇਹ ਸੱਚ ਗੱਲ ਸੱਚ ਬੋਲੋ, ਝੂਠ ਨੂੰ ਝੂਠ ਕਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਆਪਣਾ ਬੰਦਾ ਲੈ ਕੇ ਆਇਆ ਘਰ ਤੇ ਅੱਗ ਬੁਝਾਉਣੇ ਖਾਤਰ, ਜਿਹੜੀ ਅੱਗ ਲੱਗੀ ਵੀ ਤੀ ਨਾ। ਹੁਣ ਮੈਂ ਘਰ ਤੇ ਲਿਆਇਆ ਆਪਣਾ ਬੰਦਾ ਵੀ ਬੁਝਾਉਣੀ ਆ ਆਪਾਂ ਨੇ ਇਹ। ਆਹ ਦੇਖ ਲਓ, ਹੁਣ ਅਸੀਂ ਇਹਨੂੰ ਬੁਝਾ ਰਹੇ ਆ। ਪੰਪ ਲਿਆਂਦਾ ਜਾ ਕੇ, ਜਦੋਂ ਨੌਕਰ ਨੂੰ ਲਿਆਇਆ ਮੈਂ ਆਪਣੇ ਨੂੰ ਵੀ ਬੁਝਾਈਏ। ਕਿੱਥੇ ਤੱਕ ਅੱਗ ਆ ਗਈ ਇਹ ਸਾਰੀ। ਉਹ ਲਓ, ਜਿਹੜੇ ਪੰਛੀਆਂ ਦੇ ਆਲ੍ਹਣੇ ਆ ਉਹ ਉਹ ਸਾਰੇ ਸੜ ਜਾਣੇ ਤੇ ਗਾਹਾਂ ਤੱਕ, ਬਹੁਤ ਦੂਰ ਤੱਕ ਆਲ੍ਹਣੇ ਬਣਾਏ ਮੈਂ ਪੰਛੀਆਂ ਨੇ। ਅਸੀਂ ਉਰੀ ਅੱਗ ਰੋਕ ਲਈ, ਹੁਣ ਇਹ ਗਾਹਾਂ ਨਹੀਂ ਵਧਣ ਦਿੱਤੀ ਹੈਗੀ। ਅੱਗੇ ਆ ਜਾ, ਅੱਗੇ ਅੱਗੇ ਗਾਹਾਂ ਤੱਕ ਭਜਾ ਇਹਨੂੰ ਸਿਰੇ ਤੱਕ। ਆਹ ਲਾ ਦੇਖ ਲਓ, ਮੈਂ ਆਪਣੇ ਨੌਕਰ ਨੂੰ ਲਿਆਇਆ। ਲਾਈ ਕਿਹਨੇ ਆ ਇਹ? ਲਾ ਕੇ ਖੇਤ ਵਾਲਾ ਲਾਗ ਵਾਲਾ ਲਾ ਕੇ ਭੱਜ ਗਿਆ। ਫੇਰ ਲਿਆਇਆ ਮੈਂ ਨੌਕਰ ਨੂੰ ਵੀ ਜਿੰਨੇ ਆਲ੍ਹਣੇ ਆ ਸਾਰੇ ਇਹ ਸੜ ਜਾਣੇ ਤੇ। ਲਾ ਦੇਖ ਲਓ, ਆਹ ਹਾਲਾਤ ਆ ਇਹਨਾਂ ਲੋਕਾਂ ਦੀ। ਅੱਗ ਲਾਈ, ਭੱਜ ਗਏ। ਹੁਣ ਬੁਝਾਉਣ ਲੱਗੇ ਵੇ ਆ ਅਸੀਂ। ਪੰਪ ਲਿਆਏ ਆ ਮੈਂ, ਭੱਜ ਕੇ ਨੌਕਰ ਨੂੰ ਲਿਆਏ ਆ। ਮੈਂ ਚੱਲ ਭਾਈ ਬੁਝਾਈਏ ਇਹਨੂੰ ਪਹਿਲਾਂ ਅੱਗ ਨੂੰ ਆਪਾਂ। ਇਹ ਪੁੰਨ ਆ ਜਿਹੜਾ, ਇਹ ਪੁੰਨ ਨਾਲ ਇਹ ਫਲੀਆਂ ਇੱਕਣਾ ਨਹੀਂ ਮਿਲਦੀਆਂ ਹੁੰਦੀਆਂ, ਇਹ ਪੁੰਨ ਖੱਟਣਾ ਪੈਂਦਾ। ਐ ਚੰਗੀ ਤਰ੍ਹਾਂ ਬੁਝਾ ਦੇਣੀ ਆ ਅੱਗ, ਭੋਰਾ ਵੀ ਰਹੇ ਨਾ। ਗਾਹਾਂ ਤੱਕ ਲਿਆ ਅੱਗੇ, ਹੁਣ ਨਾ ਰਹੇ ਭੋਰਾ ਵੀ। ਦੇਖ ਲਓ, ਹਾਏ ਇੱਥੇ ਤੱਕ ਅੱਗ ਆ ਚੁੱਕੀ ਸੀ ਇਹ, ਜਿਉਂ ਪਰਾਂ ਤੇ ਸ਼ੁਰੂ ਹੋਈ। ਭੱਜ ਕੇ ਲੈ ਕੇ ਆਇਆ ਫਿਰ ਜਦੇ ਪਾਣੀ ਨੂੰ, ਪੰਪ ਨੂੰ, ਵੀ ਭਾਈ ਇਹਨੂੰ ਬੁਝਾ ਅੱਗ ਨੂੰ। ਸਾਨੂੰ ਪੰਛੀਆਂ ਦੇ ਦਾ ਧਿਆਨ ਰੱਖਣਾ ਚਾਹੀਦਾ। ਭਰਾਵੋ, ਕਿਸਾਨ ਭਰਾਵੋ, ਤੁਹਾਨੂੰ ਇਹ ਬੇਨਤੀ ਆ ਕਿ ਇੱਕਣਾ ਨਾ ਤੁਸੀਂ ਨਾ ਕਰੋ। ਦੇਖੋ, ਪੰਛੀਆਂ ਨੂੰ ਕੁਦਰਤ ਨੇ ਪੰਛੀ ਵੀ ਪੈਦਾ ਕਰੇ ਵੇ ਆ ਨਾ ਪਰਮੇਸ਼ਰ ਨੇ। ਜੇ ਪੰਛੀ ਹੋਣਗੇ ਤਾਂ ਇਨਸਾਨ ਧਰਤੀ ਉੱਤੇ ਜਿੰਦਾ ਰਹੂਗਾ। ਪੰਛੀਆਂ ਕਰਕੇ ਹੀ ਆ। ਹਰ ਇੱਕ ਜੀਵ ਜੰਤ ਦਾ ਆਪਣਾ ਆਪਣਾ ਪਹਿਰਾ ਧਰਤੀ ਉੱਪਰ ਪਰਮੇਸ਼ਰ ਨੇ ਲਾਇਆ ਵਾ। ਗੁਰਬਾਣੀ ਦੇ ਵਿੱਚ ਤੁਸੀਂ ਪੰਛੀਆਂ ਬਾਰੇ ਵੀ ਸੁਣ ਲਓ, ਗੁਰਬਾਣੀ ਕੀ ਕਹਿੰਦੀ ਆ। ਹੁਣ ਅਸੀਂ ਸਵਾਰ ਕੇ ਬੁਝਾ ਕੇ ਜਾਵਾਂਗੇ ਅੱਗ ਨੂੰ ਇਹਨੂੰ ਚੰਗੀ ਤਰ੍ਹਾਂ ਐਨ। ਤਾਂ ਹੀ ਮੈਂ ਆਪਣਾ ਬੰਦਾ ਲਿਆਇਆ ਵੀ ਚੱਲ ਭਾਈ ਪਹਿਲਾਂ ਬੁਝਾ ਕੇ ਆਈਏ ਅੱਗ, ਬਾਅਦ ਚ ਆ ਕੇ ਡੰਗਰ ਵੱਛੇ ਦਾ ਆਪਾਂ ਕੰਮ ਕਰਨਾ। ਪਹਿਲਾਂ ਅੱਗ ਬੁਝਾਉਣੀ ਬਹੁਤ ਜ਼ਰੂਰੀ ਆ। ਇੱਕਣਾ ਨਾ ਤੁਸੀਂ ਕਿਸਾਨ ਭਰਾਵੋ ਕਰਿਆ ਕਰੋ ਵੀ ਅੱਗ ਲਾਈ, ਘਰ ਨੂੰ ਭੱਜ ਕੇ ਮੁੜ ਕੇ ਬੁਝਾਉਣੀ ਨਹੀਂ ਹੈਗੀ ਇਹ। ਕਿੰਨੇ ਜੀਵ ਜੰਤ ਆ, ਕਿੰਨੇ ਪੰਛੀ ਆ ਉਰੇ ਜਿਹੜੇ ਇਹਨਾਂ ਦਰਖਤਾਂ ਪਰ ਆਲ੍ਹਣੇ ਬਣਾ ਕੇ ਰਹਿੰਦੇ ਆ। ਹੈਂ, ਆਪਣੇ ਆਪਣੇ ਕਮੈਂਟ ਦੇਣੇ ਆ ਸਾਰਿਆਂ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਤੱਕ ਇਹ ਵੀਡੀਓ ਪੁੱਜਦੀ ਕਰੋ, ਕਿਉਂਕਿ ਕਈਆਂ ਨੂੰ ਹੁੰਦਾ ਵੀ ਅਸੀਂ ਸਾਨੂੰ ਕਿਆ ਲੋੜ ਆ, ਦੇਖ ਲਈ, ਅੱਗੇ ਸ਼ੇਅਰ ਨਹੀਂ ਕਰਦੇ। ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਇਸ ਲਈ ਬੇਨਤੀ ਹੈ ਕਿ ਆਪਾਂ ਇਹਨਾਂ ਨੂੰ ਬਚਾਈਏ ਪੰਛੀਆਂ ਨੂੰ, ਇਹਨਾਂ ਦੀ ਦੇਖਭਾਲ ਕਰਨੀ ਮਨੁੱਖ ਦਾ ਫਰਜ਼ ਬਣਦਾ ਹੈ। ਹੁਣ ਤੁਸੀਂ ਦੇਖ ਸਕਦੇ ਆ ਅਸੀਂ ਇਹ ਬੁਝਾ ਰਹੇ ਹਾਂ ਅੱਗ ਨੂੰ, ਕਾਬੂ ਪਾ ਲਿਆ ਇਹਦੇ ਉੱਪਰ, ਬੁਝਾ ਦਿੱਤੀ ਆ ਅਸੀਂ ਨੇ। ਸੜਨੇ ਦੇ ਦਰਖਤ ਵੀ ਬਚਾ ਲਏ, ਪੰਛੀਆਂ ਦੇ ਆਲ੍ਹਣੇ ਵੀ ਬਚਾ ਲਏ ਅਸੀਂ ਨੇ। ਐਂ ਸਵਾਰ ਕੇ ਬੁਝਾ ਕੇ ਜਾਵਾਂਗੇ ਹੁਣ ਅਸੀਂ ਇਹਨੂੰ। ਪੂਰੀ ਸ਼ੱਕਤ ਦੇ ਨਾਲ ਅਸੀਂ ਇਹ ਕੰਮ ਆਪਣਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।